ਲਓ ਜੀ ਦੋਸਤੋ, ਅੱਜ ਆਪਾਂ ਚੱਲੇ ਆ ਮੰਮੀ ਨੂੰ ਦਵਾਈ ਦਵਾਉਣ ਏਮਜ ਹਸਪੀਟਲ ਬਠਿੰਡਾ। 7:30 ਹੋ ਗਏ ਸਵੇਰੇ, ਧੁੰਦ ਬਹੁਤ ਆ ਗਈ। ਆਪਾਂ ਤੁਰਦੇ ਆ ਘਰੋਂ ਤੇ ਜੁੜੇ ਰਹੋ, ਤੁਹਾਨੂੰ ਹਸਪੀਟਲ ਵੀ ਦਿਖਾਵਾਂਗੇ ਅੱਜ। ਬਹੁਤ ਜ਼ਿਆਦਾ ਭੀੜ ਹੁੰਦੀ ਆ ਹੁਣ ਉੱਥੇ। ਚੱਲ ਪਏ ਜੀ ਪਿੰਡੋਂ, ਧੁੰਦ ਬਹੁਤ ਜ਼ਿਆਦਾ ਆ, ਦੇਖੋ ਬਹੁਤ ਜ਼ਿਆਦਾ ਧੁੰਦ ਆ। ਤੁਹਾਨੂੰ ਧੁੰਦ ਬਹੁਤ ਜ਼ਿਆਦਾ ਆ ਜੀ। ਵੱਡੇ ਰੋਡ ਤੇ ਆਪਾਂ ਚੜ੍ਹ ਗਏ ਤੇ ਆਪਾਂ ਜਾਣਾ ਬਠਿੰਡੇ ਏਮਜ ਹਸਪੀਟਲ। ਤੇ ਹੁਣ ਤੁਰਾਂਗੇ ਆਪਾਂ, ਵੈਸੇ ਤਾਂ ਘੰਟੇ ਕੁ ਦੀ ਵਾਟ ਆ ਗਈ ਜੇ ਆਪਾਂ ਧੁੰਦ ਨਾ ਹੋਵੇ। ਹੁਣ ਆਪਾਂ ਨੂੰ ਡੇਢ ਕੁ ਘੰਟਾ ਲੱਗ ਜਾਣਾ ਆਰਾਮ ਨਾਲ। ਮੇਨ ਰੋਡ ਤੇ ਆਪਾਂ ਮਾਨਸਾ ਵਾਲੇ ਦੇ, ਆਹ ਦੇਖੋ ਕਾਫੀ ਧੁੰਦ ਪੈ ਰਹੀ ਹੈ। ਪਹੁੰਚ ਗਏ ਜੀ ਮਾਨਸਾ ਪੁਲ ਤੇ। ਆ ਦੇਖੋ ਇੱਥੇ ਵੀ ਧੁੰਦ ਉਨੀ ਹੀ ਹੈ। ਤੇ ਆਪਣਾ ਤਿੰਨ ਕੋਨੀ ਬਠਿੰਡਾ ਆਪਣਾ ਮਾਨਸਾ। ਵੈਸੇ ਸ਼ਹਿਰ ਦੇ ਵਿੱਚ ਇੱਥੇ ਘੱਟ ਆ ਗਈ, ਬਾਹਰਲੇ ਪਾਸੇ ਵੱਧ ਸੀ, ਇੱਧਰ ਥੋੜੀ ਘੱਟ। ਇਹ ਵੀ ਧੁੰਦ ਉਨੀ ਹੈ ਜੀ, 8:45 ਹੋ ਗਏ, ਆਪਾਂ ਨੂੰ ਸਵਾ ਘੰਟਾ ਹੋ ਗਿਆ, ਆਪਾਂ ਕੋਟ ਸ਼ਮੀਰ ਦੇ ਨੇੜੇ ਪਹੁੰਚ ਗਏ। ਤੇ ਹਜੇ ਲੱਗਣਗੇ ਆਪਾਂ ਨੂੰ 25-30 ਮਿੰਟ ਘੱਟੋ ਘੱਟ। ਤੇ ਆਪਾਂ ਜਾ ਕੇ ਏਮਜ ਹਸਪੀਟਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆਹ ਦੇਖੋ ਧੁੰਦ ਬਹੁਤ ਜ਼ਿਆਦਾ। ਲਓ ਜੀ, ਆਪਾਂ ਪਹੁੰਚ ਗਏ ਜੀ ਫਾਈਨਲੀ। ਦੇਖੋ ਮੈਡੀਕਲ ਏਮਜ ਹਸਪੀਟਲ। ਤੇ ਭੀੜ ਦਿਖਾਵਾਂਗੇ ਤੁਹਾਨੂੰ ਕਿੰਨੀ ਹੁੰਦੀ ਹੈ ਹੁਣ ਇੱਥੇ। ਅੱਜ ਤੋਂ 4 ਸਾਲ ਪਹਿਲਾਂ ਆਪਾਂ ਚਾਚਾ ਜੀ ਨੂੰ ਦਵਾਈ ਦਵਾਉਣ ਆਉਂਦੇ ਹੁੰਦੇ ਸੀ, ਉਦੋਂ ਬਹੁਤ ਘੱਟ ਭੀੜ ਹੁੰਦੀ ਸੀ ਤੇ ਹੁਣ ਬਹੁਤ ਜ਼ਿਆਦਾ ਭੀੜ ਹੈ, ਤੁਹਾਨੂੰ ਦਿਖਾਵਾਂਗੇ। ਆਪਾਂ ਚੱਲ ਪਏ।
ਅੰਦਰ ਦੇਖਣਾ ਪਊਗਾ।
ਲਓ ਜੀ, ਆਪਾਂ ਮਾਤਾ ਹੋਰਾਂ ਨੂੰ ਇੱਥੇ ਤਾਰਤਾ ਤੇ ਆਪਾਂ ਗੱਡੀ ਪਾਰਕ ਕਰਿਆ ਜੀ ਉੱਧਰ।
ਆ ਗਈ OPD। ਗੱਡੀ ਪਾਰਕ ਕਰੇਗੀ। ਪਾਰਕ ਦੇ ਵਿੱਚ ਵੀ ਰਸ਼ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਜੂਗਾ ਕਿੰਨੀ ਭੀੜ ਹੁੰਦੀ ਹੈ ਨਾ। ਜਿਹੜੇ ਜਿਹੜੇ ਭਰਾ ਇੱਥੇ ਆ ਜਾਣ, ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਬਹੁਤ ਜ਼ਿਆਦਾ ਭੀੜ ਹੁੰਦੀ ਆ। ਪਾਰਕਿੰਗ ਉਹ ਅੱਗੋਂ ਦੀ ਲਾਉਣੀ ਪੈਣੀ ਹੈ ਗੱਡੀ, ਉਧਰ ਦੀ ਫੁੱਲ ਹੋ ਰਹੀ ਹੈ ਪਾਰਕਿੰਗ। ਅੱਛਾ, ਹੁਣ ਉਧਰ ਦੀ ਰਸਤਾ ਬਣਾਤਾ ਨਿਕਲਣ ਦਾ, ਇੱਧਰ ਦੀ ਆਪਾਂ ਪਹਿਲਾਂ ਐਂਟਰ ਕਰ ਦਿੰਦੇ ਸੀ ਤੇ ਇੱਧਰ ਦੀ ਐਂਟਰ ਹੋਣ ਦਾ ਕਰਤਾ ਜੀ। ਆ ਦੇਖੋ, ਇੱਥੋਂ ਐਂਟਰ ਹੋਵਾਂਗੇ ਆਪਾਂ। ਆ ਦੇਖੋ, ਰਸ਼ ਹੀ ਰਸ਼ ਆ, ਗੱਡੀਆਂ ਹੀ ਗੱਡੀਆਂ। ਵੱਜੇ ਆ ਜੀ 9:30, ਆਪਾਂ ਨੂੰ ਲੱਗ ਗਿਆ ਜੀ ਡੇਢ ਕੁ ਘੰਟਾ, ਪੌਣੇ ਕੁ 2 ਘੰਟੇ ਆਉਣ ਤੇ। ਲਓ ਜੀ, ਆਪਾਂ ਪਾਰਕਿੰਗ ਦੀ ਪਰਚੀ ਲੈ ਲਈ ਤੇ ਬਹੁਤ ਜ਼ਿਆਦਾ ਰਸ਼ ਆ। ਦੇਖੋ, ਗੱਡੀਆਂ ਗੱਡੀਆਂ ਖੜੀਆਂ ਨੇ ਤੇ ਆਪਾਂ ਗੱਡੀ ਪਾਰਕ ਕਰ ਦਈਏ। ਲਓ ਵੀ ਦੋਸਤੋ, ਆਪਾਂ ਗੱਡੀ ਕਰਤੀ ਪਾਰਕ। ਏਮਜ ਹਸਪੀਟਲ ਆਪਾਂ ਪਹੁੰਚ ਗਏ। ਧੁੰਦ ਇੱਥੇ ਵੀ ਬਹੁਤ ਜ਼ਿਆਦਾ ਪੈ ਰਹੀ ਆ। ਦੇਖੋ, ਗੱਡੀਆਂ ਹੀ ਗੱਡੀਆਂ ਨੇ। ਪਾਰਕਿੰਗ ਵੀ ਲਗਭਗ ਫੁੱਲ ਹੀ ਆ। ਦੇਖੋ ਜੀ। ਲਓ ਜੀ, ਆਪਾਂ ਆ ਗਏ OPD ਦੇ ਕੋਲੇ, ਪਹੁੰਚਣ ਵਾਲੇ ਅੰਦਰ। ਬਹੁਤ ਜ਼ਿਆਦਾ ਰਸ਼ ਆ ਜੀ। ਇੱਧਰ ਵੀ ਚੱਲਦੇ। ਰਸ਼ ਹੀ ਰਸ਼ ਆ ਬਈ, ਬਹੁਤ ਜ਼ਿਆਦਾ ਰਸ਼ ਆ। ਮਿਲਦੇ ਆ ਡਾਕਟਰ ਸਾਹਿਬ ਨੂੰ। ਲਓ ਜੀ, ਆਪਾਂ ਦਵਾਈ ਲੈ ਲਈ ਤੇ ਮੈਡੀਸਨ ਲੈ ਕੇ ਆਪਾਂ ਚੱਲੇ ਆਂ ਵਾਪਸ। ਅਜੇ ਵੀ ਗੱਡੀਆਂ ਦਾ ਰਸ਼ ਦੇਖੋ ਕਿੰਨਾ, ਉਨਾ ਹੀ ਰਸ਼ ਹੈਗਾ। ਤੇ ਘੱਟੋ ਘੱਟ 12 ਵੱਜ ਚੁੱਕੇ ਨੇ ਦੁਪਹਿਰ ਦੇ। ਆਹ ਦੇਖੋ, ਉਨਾ ਹੀ ਰਸ਼ ਹੈਗਾ, ਬਹੁਤ ਜ਼ਿਆਦਾ ਰਸ਼ ਹੈਗਾ। ਤੇ ਬਾਈ, ਇੱਥੇ 4 ਕੁ ਸਾਲ ਪਹਿਲਾਂ ਆਪਾਂ ਜਦੋਂ ਆਉਂਦੇ ਹੁੰਦੇ ਸੀ ਚਾਚਾ ਜੀ ਨੂੰ ਦਵਾਈ ਦਵਾਉਣ, ਉਦੋਂ ਹੁੰਦਾ ਸੀਗਾ ਇੱਥੇ ਰਸ਼ ਬਹੁਤ ਘੱਟ ਹੁੰਦਾ ਸੀ। ਇੱਥੇ ਗੱਡੀਆਂ ਮੈਨੂੰ ਲੱਗਦਾ ਸਾਰੀਆਂ 50 ਕੁ ਹੁੰਦੀਆਂ ਸੀਗੀਆਂ ਪਾਰਕਿੰਗ 'ਚ, ਤੇ ਹੁਣ ਤਾਂ ਛੇ ਸੱਤ ਲਾਈਨਾਂ ਨੇਗੀਆਂ। ਇੱਕ ਆਹ ਆ ਗਈ, ਐਦਾਂ ਦੀਆਂ ਅੱਠ ਨੌ ਪਾਰਕਿੰਗਾਂ ਨੇਗੀਆਂ। ਤੇ ਲੈ ਪਹੁੰਚ ਗਏ ਆਪਾਂ ਆਪਣੀ ਗੱਡੀ ਕੋਲੇ। ਲਓ ਜੀ, ਤੁਰਦੇ ਹਾਂ ਆਪਾਂ। ਜੁੜੇ ਰਹੋ ਜੀ।